ਤੇ ਜਲੋਟਿਆ ਮੰਦਿਰ ਦੇ ਵਿੱਚ ਪਹੁੰਚੇ ਆ, ਜਿੱਥੇ ਰਾਧਾ ਅਸ਼ਟਮੀ ਦੇ ਸੰਬੰਧ ਵਿੱਚ ਕੀਰਤਨ ਹੋ ਰਿਹਾ ਔਰ ਲੰਗਰ ਲਗਾਏ ਜਾ ਰਹੇ ਨੇ ਔਰ ਨਾਲ ਨਾਲ ਜਿਹੜੇ ਇਹ ਮੀਂਹ ਪੈ ਰਹੇ ਨੇ, ਆਫਤ ਮੀਂਹ ਦੀ ਆਈ ਆ, ਉਹਦੇ ਖਿਲਾਫ, ਉਹਦੇ ਲਈ ਵੀ ਅਰਦਾਸ ਇੱਥੇ ਕੀਤੀ ਜਾ ਰਹੀ ਆ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਰਾਧਾ ਜਨਮ ਅਸ਼ਟਮੀ ਦੇ ਦਿਨ ਦਿਹਾੜੇ ਤੇ ਖੁਸ਼ੀ ਦਾ ਦਿਹਾੜਾ ਹੈ। ਰਾਧਾ ਅਸ਼ਟਮੀ ਦਾ ਗੁਣਗਾਨ ਔਰ ਲੰਗਰ ਲਗਾਇਆ ਜਾ ਰਿਹਾ ਹੈ। ਇਸ ਆਫਤ ਦੇ ਵਿੱਚ ਅਰਦਾਸ ਕੀਤੀ ਜਾ ਰਹੀ ਹੈ ਕਿ ਹੇ ਰਾਧਾ ਮਾਂ, ਸਭ ਲਈ ਸੁਖ ਸ਼ਾਂਤੀ ਔਰ ਪਾਣੀ ਤੋਂ ਰਾਹਤ ਦਿਲਾ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।
ਬੋਲੀਏ ਵਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ। ਰਾਧਾ ਅਸ਼ਟਮੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ यहाँ पर भंडारा और कीर्तन किया जा रहा है। सभी मनोकामना के लिए पूर्ण करने के हेतु, इस आफत से, बरसात से आफत होने से दूर होने के लिए अरदास कर रहे हैं। राधा रानी सभी के लिए मनोकामना पूर्ण करें और सभी को सुख शांति दें।
ਇਹ ਰਾਧਾ ਅਸ਼ਟਮੀ ਦੇ ਉਪਲਕਸ਼ ਵਿੱਚ ਲੰਗਰ ਲਗਾਇਆ ਗਿਆ ਹੈ ਤੇ ਆਫਤ
ਜੀ, ਜਲੋਟਿਆ ਮੰਦਿਰ ਤੋਂ ਤਸਵੀਰਾਂ ਦਿਖਾ ਰਹੇ ਸੀ, ਜਿੱਥੇ ਅੱਜ ਲੰਗਰ ਲਗਾਇਆ ਜਾ ਰਿਹਾ ਰਾਧਾ ਅਸ਼ਟਮੀ ਦੇ ਸ਼ੁਭ ਮੌਕੇ ਤੇ ਔਰ ਨਾਲ ਨਾਲ ਕੀਰਤਨ ਹੋ ਰਿਹਾ ਔਰ ਨਾਲ ਨਾਲ ਅਰਦਾਸ ਕੀਤੀ ਜਾ ਰਹੀ ਹੈ, ਜਿਹੜੀ ਆਫਤ ਆਈ ਹੈ, ਜਿਹੜੇ ਮੀਂਹ ਲਗਾਤਾਰ ਪੈ ਰਹੇ ਨੇ, ਰਾਧਾ ਰਾਣੀ ਇਸ ਮੀਂਹਾਂ ਤੋਂ ਜਿਹੜਾ ਛੁਟਕਾਰਾ ਦੇਵੇ ਤਾਂ ਕਿ ਲੋਕ ਸੁੱਖ ਦੀ ਜ਼ਿੰਦਗੀ ਜੀ ਸਕਣ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।